ਦੋਸਤੋ, ਮੱਖੀਆਂ ਮੱਛਰਾਂ ਦਾ ਜਿਹੜਾ ਖਾਨਦਾਨ ਹੀ ਖਤਮ ਹੋ ਜਾਊਗਾ। ਤੁਸੀਂ ਜਿਹੜੀ ਪਰੇਸ਼ਾਨੀ ਝੱਲ ਰਹੇ ਹੋ ਨਾ, ਇਹ ਤੁਹਾਡੀ ਪਰੇਸ਼ਾਨੀ ਸਾਰੀ ਖਤਮ ਹੋ ਜਾਊਗੀ।
ਦੋਸਤੋ, ਬਿਨਾਂ ਲਾਈਟ ਤੋਂ, ਬਿਨਾਂ ਸਪਰੇਅ ਤੋਂ ਮੱਛਰ ਤੇ ਮੱਖੀ ਤੁਹਾਡੀ ਘਰੇ ਕੀ, ਤੁਹਾਡੇ ਮਤਲਬ ਕਿ ਦੂਰ ਦੂਰ ਤੱਕ ਵੀ ਨੇੜੇ ਨਹੀਂ ਨਜ਼ਰ ਆਉਣਗੇ।
ਹਾਂਜੀ, ਤੇ ਆਹ ਵਾਲੀ ਚੀਜ਼ ਤੁਸੀਂ ਵੀ ਦੋਸਤੋ ਅੱਜ ਹੀ ਬਣਾ ਲਓ ਤੇ ਉਹਦੇ ਲਈ ਸਾਰੀ ਵੀਡੀਓ ਜ਼ਰੂਰ ਦੇਖਿਓ।
ਆਹ ਤਾਂ ਪਵਨ ਕਮਾਲ ਹੀ ਹੋ ਗਈ, ਇੱਕ ਸੈਕਿੰਡ 'ਚ ਕਿੰਨੀਆਂ ਮੱਖੀਆਂ ਮਰ ਗਈਆਂ।
ਆਹ ਦੇਖੋ ਕਿਵੇਂ ਕਮਾਲ ਹੋਈ ਜਾਂਦਾ, ਲੱਗ ਗਏ ਨਾ ਢੇਰ ਮੱਖੀਆਂ ਮੱਛਰਾਂ ਦੇ।
ਬਿਲਕੁਲ ਪਵਨ, ਬਿਲਕੁਲ।
ਐਵੇਂ ਨਹੀਂ ਇਹ ਕਾਮਯਾਬ ਚੀਜ਼।
ਦੋਸਤੋ, ਆਹ ਪ੍ਰੋਜੈਕਟ ਬਣਾਉਣ ਵਾਸਤੇ ਤੁਹਾਨੂੰ ਸਿਰਫ ਆਹ ਇੱਕ ਡੱਬਾ ਚਾਹੀਦਾ। ਇਹ 1 ਕਿਲੋ ਵਾਲਾ ਡੱਬਾ। 1 ਕਿਲੋ ਵਾਲਾ ਡੱਬਾ ਲੈ ਕੇ ਤੇ ਤੁਸੀਂ ਸਾਰੀ ਜ਼ਿੰਦਗੀ ਮੱਖੀਆਂ ਦੀ ਟੈਨਸ਼ਨ ਤੋਂ ਮੁਕਤੀ ਪਾ ਸਕਦੇ ਹੋ। ਮੱਖੀਆਂ ਹੋਈਆਂ, ਮੱਛਰ ਹੋਇਆ। ਇੱਕ ਦੋਸਤੋ ਆਪਾਂ ਨੂੰ ਚਾਹੀਦਾ 12 ਵਾਟ ਦਾ ਫੈਨ, ਮਤਲਬ ਕਿ ਜਿਹੜਾ ਫੈਨ ਆਪਾਂ ਨੂੰ Amazon ਤੋਂ ਜਾਂ ਕਿਤੋਂ ਵੀ ਮਤਲਬ ਕਿ ਦੁਕਾਨ ਤੋਂ ਮਿਲ ਜੂਗਾ, ਇਲੈਕਟ੍ਰੋਨਿਕ ਦੁਕਾਨ ਤੋਂ ਮਿਲ ਜੂਗਾ। 12 ਵਾਟ ਵਾਲਾ ਹੋਣਾ ਚਾਹੀਦਾ। ਤੇ ਦੂਜਾ ਦੋਸਤੋ ਆਪਾਂ ਲੈਣਾ ਇੱਕ 12 ਵਾਟ ਦਾ ਬਲਬ ਲੈਣਾ ਆ। ਤੁਸੀਂ ਦੇਖੋ, ਜਿਹੜਾ LED bulb ਹੁੰਦਾ, ਇਹ ਇਸ ਤਰ੍ਹਾਂ ਦੇ ਬਲਬ ਮਿਲ ਜਾਂਦੇ ਆ। ਇਹਨੂੰ ਸਪੈਸ਼ਲ ਮਤਲਬ ਕਿ ਮੱਛਰਾਂ ਤੇ ਬਹੁਤ ਜ਼ਿਆਦਾ ਕੰਮ ਕਰਦਾ ਆ ਜਿਹੜਾ ਬਲਬ। ਤੁਹਾਨੂੰ ਦੋਸਤੋ ਤਿੰਨੇ ਚੀਜ਼ਾਂ ਇਹਦੇ ਵਾਸਤੇ, ਆਹ ਪ੍ਰੋਜੈਕਟ ਬਣਾਉਣ ਵਾਸਤੇ ਚਾਹੀਦੀਆਂ। ਦੋਸਤੋ, ਇਹਦਾ ਢੱਕਣ ਜਿਹੜਾ ਉਹ ਰਿਮੂਵ ਕਰ ਦੇਣਾ। ਰਿਮੂਵ ਕਰਕੇ ਤੁਸੀਂ ਜਿਹੜਾ ਆਹ ਚੀਜ਼ ਆ ਇਹਨੂੰ ਇਹਦੇ ਵਿੱਚ ਐਡਜਸਟ ਕਰਨੀ ਹੈ, ਮਤਲਬ ਕਿ ਇਹਨੂੰ ਆਪਾਂ ਥੱਲੇ ਲੈ ਕੇ ਜਾਣਾ ਪ੍ਰੋਜੈਕਟ ਦੇ ਵਿੱਚ। ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਵੀਡੀਓ ਦੇਖੀ ਸੀਗੀ, ਇਹਨੂੰ ਜਮਾਂ ਥੱਲੇ ਲੈ ਕੇ ਜਾਣਾ ਆਪਾਂ, ਐਵੇਂ ਕਰਕੇ ਇੱਥੋਂ ਤੱਕ ਲੈ ਕੇ ਜਾਣਾ। ਉਹ ਵੀ ਦੋਸਤੋ ਜਿਹੜਾ ਪ੍ਰੋਜੈਕਟ ਸੀਗਾ, ਆ ਜਿਹੜਾ ਫੈਨ ਸੀ 12 ਵਾਟ ਦਾ, ਇਹਨੂੰ ਆਪਾਂ ਇੰਨਾ ਇਸ ਬਾਕਸ ਦੇ ਵਿੱਚ ਕਰਤਾ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ? ਹੁਣ ਜਿਹੜਾ ਪ੍ਰੋਜੈਕਟ ਦਾ ਜਿਹੜਾ ਫੈਨ ਆ, ਜਿਹੜਾ ਸੌਰੀ ਬਟਨ ਆ ਔਨ ਆਫ ਵਾਲਾ, ਇਹਨੂੰ ਆਪਾਂ ਬਾਹਰ ਕੱਢਾਂਗੇ ਇੱਥੇ ਹੋਲ ਕਰਕੇ, ਮਤਲਬ ਕਿ ਗਰਮ ਕਰਕੇ ਕੋਈ ਸੁਰਾਖ। ਲਓ ਵੀ ਦੋਸਤੋ, ਹੁਣ ਜਿਹੜਾ ਆਪਾਂ ਚਾਕੂ ਆ, ਕਰਦ ਜਿਹੜੀ ਆਪਣੀ, ਉਹਨੂੰ ਆਪਾਂ ਗਰਮ ਕਰ ਲੈਣਾ। ਐਡਾ ਸੁਰਾਖ ਕਰ ਲੈਣਾ ਆਪਾਂ। ਦੋਸਤੋ, ਇੱਧਰ ਆਪਾਂ ਸੁਰਾਖ ਕਰ ਲਿਆ, ਇੱਕ ਸੁਰਾਖ ਇੱਧਰ ਕਰ ਲਿਆ ਤੇ ਇੱਕ ਸੁਰਾਖ ਇੱਧਰ ਕਰ ਲਿਆ। ਤੇ ਜਿਹੜਾ ਢੱਕਣ ਆ, ਆਹ ਦੇਖੋ ਤੁਸੀਂ, ਇਹ ਆਪਾਂ ਉੱਪਰ ਲਾ ਦੇਣਾ। ਇਹਦੇ ਵਿੱਚ ਅਸੀਂ 12 ਵਾਟ ਦਾ ਜਿਹੜਾ ਆਪਾਂ ਬਲਬ ਆਉਂਦਾ ਦੋਸਤੋ, ਸਪੈਸ਼ਲ ਇਨਸਾਈਟ ਕਿਲਰ ਬਲਬ ਕਹਿੰਦੇ ਇਹਨੂੰ। ਇਹ ਬਲਬ ਤੁਹਾਨੂੰ Amazon ਤੋਂ ਮਿਲ ਜੂਗਾ। ਇਨਸਾਈਟ ਕਿਲਰ ਆਪਾਂ ਤੁਸੀਂ ਬਲਬ ਕਰੋਗੇ ਸਰਚ ਕਰਕੇ। ਇਹਦੀ ਆਪਾਂ ਇਹਦੇ ਨਾਲ ਕਨੈਕਸ਼ਨ ਕਰਤਾ ਦੋਸਤੋ। ਆਹ ਚੀਜ਼ ਆਪਾਂ ਵਿੱਚ ਰੱਖ ਦੇਣੀ ਹੈ ਇਹਦੇ ਤੇ ਇਹਨੂੰ ਢੱਕਣ ਨੂੰ ਕਰ ਦੇਣਾ ਉੱਪਰੋਂ ਬੰਦ। ਇਹ ਹਾਫ ਪ੍ਰੋਜੈਕਟ ਬਣਿਆ ਦੋਸਤੋ, ਪੂਰਾ ਪ੍ਰੋਜੈਕਟ ਨਹੀਂ ਬਣਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਸੋਲਰ ਪੈਨਲ ਲਿਆਂਦਾ ਦੋਸਤੋ, ਇੱਕ 6 ਵਾਟ ਦਾ ਸੋਲਰ ਪੈਨਲ ਲਿਆਂਦਾ। ਇਹਦਾ ਕਨੈਕਸ਼ਨ ਵੀ ਆਪਾਂ ਇਹਦੇ ਵਿੱਚ ਕਰਾਂਗੇ। ਮਤਲਬ ਤੁਸੀਂ ਇੱਕ ਥੱਲੇ ਤੁਸੀਂ ਸੁਰਾਖ ਮਾਰਨਾ, ਇੱਥੇ ਸੁਰਾਖ ਮਾਰਨਾ ਦੋਸਤੋ। ਉਹ ਕਿਸ ਹਿਸਾਬ ਨਾਲ ਸੁਰਾਖ ਮਾਰਨਾ, ਜਿਹਦੇ ਵਿੱਚੋਂ ਆਪਾਂ ਮੱਛਰ ਮੱਖੀਆਂ ਨੂੰ ਬਾਹਰ ਕੱਢਣਾ ਉਹ। ਦੋਸਤੋ, ਆਹ ਸੁਰਾਖ ਐਵੇਂ ਮਾਰਨਾ ਵੀ ਇਹਨੂੰ ਕੱਟਣਾ ਨਹੀਂਗਾ ਪੂਰਾ, ਇਹਨੂੰ ਤੁਸੀਂ ਆਹ ਹਿਸਾਬ ਬਣਾ ਲੈਣਾ ਵੀ ਇੱਧਰੋਂ, ਇੱਧਰ ਦੇਖੋ ਤੁਸੀਂ, ਇਹ ਬਾਰੀ ਬਣ ਜੂਗੀ, ਮਤਲਬ ਕਿ ਮੱਖੀਆਂ ਬਾਹਰ ਕੱਢਣ ਵਾਸਤੇ। ਆਹ ਦੇਖੋ, ਐਵੇਂ ਮਾਰਨਾ, ਪੂਰਾ ਕੱਟਣਾ ਨਹੀਂਗਾ। ਇਹ ਹੁਣ ਆਪਣੀ ਬਾਰੀ ਬਣ ਗਈ, ਐਸੇ ਤਰ੍ਹਾਂ ਲੋਕ ਲੱਗ ਜਾਣਾ। ਤੇ ਹੁਣ ਦੋਸਤੋ ਆਪਣਾ ਪ੍ਰੋਜੈਕਟ ਜਿਹੜਾ ਬਣ ਕੇ ਤਿਆਰ ਹੋ ਗਿਆ। ਇਹਦਾ ਬਟਨ ਆ ਰਿਹਾ, ਤੁਸੀਂ ਇਹ ਬਟਨ ਛੱਡਣਾ ਹੈ ਤਾਂ ਦੇਖੋ ਤੇ ਜਿਹੜਾ ਤੁਹਾਡਾ ਫੈਨ ਹੈ, ਤੁਸੀਂ ਦੇਖ ਰਹੇ ਹੋ, ਫੈਨ ਇਹਦੇ ਅੰਦਰ ਚੱਲ ਰਿਹਾ। ਆ ਦੇਖੋ ਕਿੰਨੀ ਸਪੀਡ ਨਾਲ ਚੱਲ ਰਿਹਾ। ਹੁਣ ਇਹਦੇ ਚੋਂ ਇੱਥੋਂ ਮੱਖੀਆਂ ਖਿੱਚਣੀਆਂ ਇਹਨੇ, ਇਸ ਪ੍ਰੋਜੈਕਟ ਨੇ। ਇੱਥੋਂ ਮੱਖੀਆਂ ਮੱਛਰ, ਜਦੋਂ ਲਾਈਟ ਜਗਦੀ, ਤੁਹਾਨੂੰ ਪਤਾ ਹੈ ਵੀ ਲਾਈਟ ਜਗਦੀ ਤੇ ਉੱਤੇ ਮੱਖੀਆਂ ਮੱਛਰ ਆਉਂਦੇ ਆ। ਇੱਥੋਂ ਜਦੋਂ ਅੰਦਰ ਵੜਨ ਕਰਨਗੀਆਂ ਮੱਖੀਆਂ ਤੇ ਇਹ ਮਤਲਬ ਜਿਹੜਾ ਖਿੱਚ ਕੇ ਤੇ ਥੱਲੇ ਇਹਦੇ ਵਿੱਚ ਸਿੱਟ ਦਿਆ ਕਰੂਗਾ। ਦੋਸਤੋ, ਆਪਾਂ ਇਹਦਾ ਕਨੈਕਸ਼ਨ ਵੀ ਕਰਤਾ ਸੋਲਰ ਦਾ ਤੇ ਹੁਣ ਆਪਣਾ ਮਤਲਬ ਕਿ ਪੂਰਾ ਪ੍ਰੋਜੈਕਟ ਬਣ ਕੇ ਤਿਆਰ ਹੋ ਗਿਆ। ਹੁਣ ਆਪਣਾ ਫਾਈਨਲ ਟਾਈਮ ਆ ਗਿਆ। ਆਪਾਂ ਮਤਲਬ ਕਿ ਧਾਗਾ ਲੈ ਲਿਆ ਟੰਗਣ ਵਾਸਤੇ ਇਹ ਪ੍ਰੋਜੈਕਟ ਨੂੰ, ਇਹਨੂੰ ਆਪਾਂ ਇੱਥੇ ਲਾਵਾਂਗੇ ਤੇ ਹੁਣ ਇਹਦੇ ਉੱਤੇ ਕੱਸਾਂਗੇ ਢੱਕਣ। ਆਹ ਤੁਸੀਂ ਦੇਖੋ, ਪ੍ਰੋਜੈਕਟ ਬਣ ਕੇ ਹੋ ਗਿਆ ਤਿਆਰ। ਤਾਂ ਆਪਣਾ ਪ੍ਰੋਜੈਕਟ ਫਾਈਨਲੀ ਹੋ ਗਿਆ ਤਿਆਰ ਤੇ ਹੁਣ ਇਹ ਵਰਕ ਕਿਵੇਂ ਕਰਦਾ ਇਹਦੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਚਿਰ ਦੇ ਵਿੱਚ ਕਿੰਨੀਆਂ ਮੱਖੀਆਂ ਮਾਰ ਦਿੰਦਾ। ਇਹਦੇ ਲਈ ਆਪਾਂ ਹੁਣ ਸ਼ਾਮ ਹੋਈ ਹੋਈ ਆ ਤੇ ਸ਼ਾਮ ਨੂੰ ਤੁਹਾਨੂੰ ਪਤਾ ਹੈ ਵੀ ਮੱਖੀਆਂ ਬਾਹਰ ਬਹੁਤ ਆ ਜਾਂਦੀਆਂ ਤੇ ਆਪਾਂ ਇੱਥੇ ਟੰਗਦੇ। ਇੱਧਰ ਦੇਖੋ, ਆਹ ਟੰਗਤਾ ਤੇ ਹੁਣ ਆਪਾਂ ਫੈਨ ਕਰ ਦਿੰਦੇ ਔਨ ਤੇ ਇਹਨੂੰ 5 ਮਿੰਟ ਦੇਖਦੇ ਆ। ਦੇਖੋ ਮੱਖੀਆਂ ਕਿਵੇਂ ਆ ਰਹੀਆਂ। ਆਹ ਦੇਖੋ, ਆਹ ਦੇਖੋ। ਲਓ ਜੀ, 10-15 ਮਿੰਟਾਂ ਤੋਂ ਬਾਅਦ ਅਸੀਂ ਇਹਦਾ ਫਾਈਨਲ ਰਿਜ਼ਲਟ ਚੈੱਕ ਕਰਨ ਲੱਗੇ ਆਂ ਵੀ ਇਹਦਾ ਰਿਜ਼ਲਟ ਕੀ ਆਇਆ। ਆਈ ਕੋਈ?
ਇਹਨੂੰ ਆਪਾਂ ਪਹਿਲਾਂ ਬੰਦ ਕਰ ਦਈਏ।
ਬੰਦ ਕਰ ਦੋ। ਆਇਆ ਕੋਈ ਜਾਲ ਦੇ ਵਿੱਚ?
ਲਓ, ਤੁਸੀਂ ਕੀ ਗੱਲ ਕਰਦੇ ਹੋ, ਵੇਖੋ ਤਾਂ ਅਸੀਂ ਕਿੰਨੀਆਂ ਆ ਗਈਆਂ ਜਾਲ ਦੇ ਵਿੱਚ।
ਦੋਸਤੋ, ਆ ਦੇਖੋ ਤੁਸੀਂ, ਮੈਂ ਕਹਿੰਦਾ ਵੀ ਕੱਢ ਕੇ ਦਿਖਾਓ ਪਵਨ, ਇੱਥੇ ਕੱਢ ਕੇ ਦਿਖਾਓ। ਦੋਸਤੋ, 1 ਮਿੰਟ ਦੇ ਵਿੱਚ, ਮਤਲਬ ਕਿ 10 ਮਿੰਟ ਹੋਏ ਆ ਤੇ ਮੱਖੀਆਂ ਵੇਖੋ ਕਿਵੇਂ ਇਸ ਪ੍ਰੋਜੈਕਟ ਨੇ ਮਤਲਬ ਕਿ ਫੜੀਆਂ।
ਲਓ,
ਆਹ ਦੇਖੋ, ਆਹ ਦੋਸਤੋ, ਇਹਦਾ ਫਾਈਨਲ ਰਿਜ਼ਲਟ ਆ ਗਿਆ ਦੋਸਤੋ।
ਮਾਰੀ ਗਈਆਂ।
ਆਹ ਮੱਖੀਆਂ ਮਾਰ ਹੀ ਦਿੱਤੀਆਂ ਫੈਨ ਨੇ। ਇੱਧਰ ਦੇਖੋ ਤੁਸੀਂ,
ਦੇਖੋ।
ਆਹ ਦੇਖੋ ਦੋਸਤੋ, ਮੈਂ ਕਹਿੰਦਾ ਕਮਾਲ ਦਾ ਪ੍ਰੋਜੈਕਟ ਬਣਾਇਆ। ਤੇ ਦੋਸਤੋ, ਇਹ ਤੁਸੀਂ ਥੋੜਾ ਜਿਹਾ ਵੱਡਾ ਵੀ ਬਣਾ ਸਕਦੇ ਹੋ।
ਹਾਂਜੀ, ਇਹ ਜਿਹੜੇ ਚੱਲਦੀ ਫਿਰਦੀ ਮਸ਼ੀਨ ਬਣਾਈ ਹੈ ਨਾ ਆਪਾਂ ਮੱਛਰਾਂ ਤੇ ਮੱਖੀਆਂ ਨੂੰ ਮਾਰਨ ਵਾਲੀ, ਹੁਣ ਆਪਾਂ ਅੰਦਰ ਲਾ ਕੇ ਦੇਖਦੇ ਹਾਂ ਇੱਥੇ, ਕਿਉਂਕਿ ਆਪਾਂ ਲੌਬੀ ਦੇ ਗੇਟ ਛੱਡ ਦਿੰਨੇ ਆ ਖੁੱਲੇ ਤੇ ਮੱਖੀਆਂ ਤੇ ਮੱਛਰ ਆ ਜਿਹੜੇ ਕਿ ਅੰਦਰ ਵੀ ਐਂਟਰ ਹੋ ਜਾਂਦੇ ਆ। ਤੇ ਹੁਣ ਦੋਸਤੋ ਆਪਾਂ ਇਹਨੂੰ ਕਰ ਦਿੰਨੇ ਆ ਔਨ।
ਦੋਸਤੋ, ਆ ਔਨ ਹੋ ਚੁੱਕੀ ਆ ਤੇ ਹੁਣ ਦੇਖਦੇ ਆਪਾਂ ਮੱਛਰ ਮੱਖੀਆਂ ਇਹਦੇ ਵਿੱਚ ਕਿੰਨੇ ਚਿਰ ਦੇ ਵਿੱਚ ਕਿੰਨੇ ਆ ਜਾਂਦੇ ਆ।
ਹਾਂਜੀ
ਪਵਨ, ਲੈ ਕੇ ਆਓ, 10 ਮਿੰਟ ਹੋ ਗਏ ਆ ਇਹਨੂੰ ਵੀ।
ਹਾਂ, ਹਾਂਜੀ, ਅੱਜ ਜਿਹੜੀਆਂ ਮੱਖੀਆਂ ਬਹੁਤ ਵੜ ਗਈਆਂ ਸੀ ਅੰਦਰ, ਕਿਉਂਕਿ ਲੌਬੀ ਦਾ ਗੇਟ ਖੁੱਲਾ ਛੱਡਤਾ ਸੀ।
ਪਵਨ, ਆਇਆ ਕੋਈ ਜਾਲ ਦੇ ਵਿੱਚ?
ਲੈ, ਤੁਹਾਨੂੰ ਤਾਂ ਅਵਾਰਡ ਮਿਲਣਾ ਚਾਹੀਦਾ। ਵੇਖ ਤਾਂ ਸਹੀ ਤੁਸੀਂ ਕਿੰਨਾ ਵਧੀਆ ਜੰਤਰ ਬਣਾਤਾ ਤੇ ਮੱਖੀਆਂ ਦਾ ਵੇਖੋ ਢੇਰ ਫੇਰ ਲੱਗ ਗਿਆ।
ਕੱਢੀ ਕੱਢੀ ਪਵਨ, ਵਿੱਚੋਂ ਕੱਢਿਓ। ਹੱਥ ਮੇਰੇ ਹੱਥ ਤੇ ਆਉਣ ਦੇ ਮੱਖੀਆਂ, ਲੋਕ ਆਖਣਗੇ ਆਹ ਕੀ ਕਰਦੇ ਆ।
ਲਓ, ਕੱਢ ਦਿੰਨੇ ਆ। ਓਹੋ, ਮੱਖੀਆਂ,
ਦੋਸਤੋ, ਬਹੁਤ ਖੁਸ਼ੀ ਹੋਈ ਅੱਜ ਇੱਕ ਪ੍ਰੋਜੈਕਟ ਦੇਖ ਕੇ ਘਰੇ ਬਣਾਇਆ। ਦੇਖੋ ਦੋਸਤੋ,
ਲਓ ਲਓ ਲਓ, ਮੱਖੀਆਂ ਦਾ ਢੇਰ ਤੁਹਾਡੇ ਹੱਥ ਤੇ ਲਾਤਾ, ਹੱਥ ਧੋ ਲਿਓ ਬਾਅਦ ਚ ਚੰਗੀ ਤਰ੍ਹਾਂ।
ਦੋਸਤੋ ਆਹ ਦੇਖੋ ਮੱਖੀਆਂ ਦਾ ਢੇਰ।
ਕਿੰਨਾ 5-7 ਮਿੰਟ ਲਾ ਕੇ ਰੱਖਿਆ।
ਬਿਲਕੁਲ, ਕਿਉਂਕਿ ਮੱਖੀਆਂ ਵੜ ਹੀ ਬਹੁਤ ਗਈਆਂ ਸੀ ਅੰਦਰ, ਗੇਟ ਸਾਰਾ ਦਿਨ ਖੁੱਲਾ ਰਿਹਾ।
ਆਹ ਦੇਖੋ ਦੋਸਤੋ, ਦੋਸਤੋ ਹੁਣ ਤੁਹਾਨੂੰ ਇਸ ਪ੍ਰੋਜੈਕਟ ਦਾ ਫਾਈਨਲ ਟੈਸਟ ਅਸੀਂ 1-2 ਦਿਨਾਂ ਤੱਕ ਫਿਰ ਦੁਬਾਰਾ ਤੋਂ ਪਾਵਾਂਗੇ। ਤੇ ਜੇ ਪ੍ਰੋਜੈਕਟ ਤੁਹਾਨੂੰ ਵਧੀਆ ਲੱਗਿਆ, ਵਧੀਆ ਜਾਣਕਾਰੀ ਵਧੀਆ ਲੱਗੀ, ਉਮੀਦ ਹੈ ਤੁਸੀਂ ਸ਼ੇਅਰ ਦੀ ਨੇਰੀ ਲਿਆ ਦੋਗੇ।
ਹਾਂਜੀ
ਇਹਦੇ 'ਚ ਤੁਸੀਂ ਵੱਡਾ ਬਾਲਟੀ 'ਚ ਵੀ ਬਣਾ ਸਕਦੇ ਹੋ ਫੈਨ ਲਾ ਕੇ ਪਵਨ, ਵੱਡਾ ਫੈਨ ਲਾ ਕੇ ਤੁਹਾਨੂੰ ਪ੍ਰੋਜੈਕਟ ਦਾ ਰਾਹ ਪਾਤਾ ਦੋਸਤੋ।
ਹਾਂਜੀ, ਬਿਲਕੁਲ ਜੀ। ਉਸੇ ਹਿਸਾਬ ਨਾਲ ਤੁਸੀਂ ਜਿਹੜੇ ਕਿ ਆਪਦੇ ਬਲਬ ਵਗੈਰਾ ਜ਼ਿਆਦਾ ਵੱਡਾ ਲਾ ਸਕਦੇ ਹੋ, ਫੈਨ ਵੱਡਾ ਲਾ ਸਕਦੇ ਹੋ, ਜਿਸ ਤਰ੍ਹਾਂ ਡੱਬਾ ਜੀ ਤੁਹਾਡੇ ਕੋਲ ਵੱਡਾ ਹੋਊਗਾ ਤਾਂ।
ਤੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਦੋਸਤੋ।
Thank you ਜੀ।